ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਕਚਹਿਰੀ 'ਚ ਬਲੌਗ ਲੈ ਕੇ ਹਾਜ਼ਰ ਹਾਂ ਜੀ। ਅੱਜ ਅਸੀਂ ਆਏ ਹਾਂ ਜੀ ਉੱਚਾ ਪਿੰਡ ਸੰਘੋਲ, ਪ੍ਰਾਚੀਨ ਬੋਧੀ, ਪ੍ਰਾਚੀਨ ਸਥਾਨ ਬੁੱਧ ਅਤੇ ਬੋਧੀ ਸਤੂਪ, ਪ੍ਰਾਚੀਨ ਸਥਾਨ ਅਤੇ ਬੋਧੀ ਸਤੂਪ ਸੰਘੋਲ ਤੇ 11 ਨੰਬਰ ਜੀ। ਆਹ ਦੇਖੋ ਇਤਿਹਾਸ ਇੱਥੇ ਦਾ, ਇਹ 2400 ਸਾਲ ਪੁਰਾਣਾ ਇਤਿਹਾਸ ਆ ਜੀ ਇਹ, 2000 ਈਸਾ ਪੂਰਵ। ਆਹ ਤੁਸੀਂ ਇਤਿਹਾਸ ਪੜ੍ਹੋ ਉਰੇ ਦਾ। ਪ੍ਰਾਚੀਨ ਬੁੱਧ ਸਥਲ ਪੜ੍ਹੋ ਜੀ ਇੱਥੇ। ਆਹ ਦੇਖੋ, ਪੰਜਾਬੀ 'ਚ ਵੀ ਲਿਖਿਆ ਹੋਇਆ ਇੱਥੇ। ਤੇ ਹਿੰਦੀ ਵਿੱਚ ਆ। ਤੇ ਆਹ ਜਿਹੜਾ ਸਮਾਨ ਆ ਜੀ, ਇਹ ਇੱਥੇ ਆਹ ਚੀਜ਼ਾਂ ਮਿਲੀਆਂ ਨੇ ਇੱਥੇ। ਦੇਖੋ ਧਿਆਨ ਨਾਲ, ਜਦੋਂ ਖੁਦਾਈ ਵੇਲੇ ਇਹ ਚੀਜ਼ਾਂ ਮਿਲੀਆਂ ਨੇ। ਇਹ ਸੈਂਟਰ ਦੇ ਅੰਡਰ ਆ, ਗੌਰਮੈਂਟ ਦੇ, ਸੈਂਟਰ ਗੌਰਮੈਂਟ ਦੇ। ਪ੍ਰਾਚੀਨ ਪੁਰਾਤਨ ਬੋਧੀ ਸਤੂਪ ਅਤੇ ਪ੍ਰਾਚੀਨ ਬੁੱਧ ਸਤੂਪ। ਇਹ ਇੱਥੇ ਦੱਸਦੇ ਨੇ ਜੀ, ਸਤਲੁਜ ਦਰਿਆ ਲੰਘਦਾ ਹੁੰਦਾ ਸੀ ਤੇ ਉਹ ਲੰਘਣ ਦੇ ਨਾਲ, ਉਹਦੇ ਲੰਘ ਦੇ ਨਾਲ ਇਹ ਆਪਣਾ ਧਿਆਨ ਧਰ ਕੇ ਆਪਣਾ ਬੁੱਧ ਮੱਠ ਸਥਾਪਿਤ ਕਰਦੇ ਸੀਗੇ, ਬੋਧੀ ਧਰਮ ਦੇ ਲੋਕ ਸੀ ਜੋ। ਤੇ ਆਹ ਦੇਖੋ ਇੱਧਰ ਨੂੰ ਦੋ ਕਮਰੇ, ਇੱਕ ਬਰਾਂਡਾ ਹੈ। ਸਕੂਲ ਵੀ ਸੀ ਜੀ ਇੱਥੇ, ਧਿਆਨ ਧਰਦੇ ਸੀ ਆਪਣਾ ਉਰੇ ਬੁੱਧ ਧਰਮ ਦੇ ਲੋਕ। ਤੇ ਦੋ ਕਮਰਾ, ਇੱਕ ਬਰਾਂਡਾ ਜੀ। ਤੇ ਇੱਧਰ ਨੂੰ ਦੇਖੋਗੇ ਤੁਸੀਂ, ਇਹ ਵੀ ਦੋ ਕਮਰੇ, ਇੱਕ ਬਰਾਂਡਾ, ਦੋ ਕਮਰੇ, ਇੱਕ ਬਰਾਂਡਾ। ਦੇਖੋ ਜੀ ਧਿਆਨ ਨਾਲ। ਇਹ ਦੱਸਦੇ ਨੇ ਜੀ ਵੀਰ ਜੀ ਆਪਣੇ ਵੀ ਇਹ ਕਿਸਾਨ ਦੀ ਜ਼ਮੀਨ ਹੁੰਦੀ ਤੀ, ਜਦ ਉਹਨੇ ਖੁਦਾਈ ਕੀਤੀ ਤੇ ਇੱਥੋਂ ਕੁਛ ਨਿਕਲਿਆ, ਉਹਨੇ ਦੱਸਿਆ। ਇਹ।